جیہڑے جیہڑے لوک پیراں دے میلے لاؤندے نیں، بہت سارے، سارے نہیں، بہت ਸਾਰੇ, اوہ ایہناں گلاں دا جواب ضرور دین یا اوہناں نوں ایہہ گلاں دے جواب ضرور لینے چاہیدے نیں کہ کی جیہڑے پیراں دی ਜਗ੍ਹਾ ਤੇ ਕਿ ਅਨਮੈਰਿਡ ਕੁੜੀਆਂ ਜਾਂ ਛੋਟੀ ਉਮਰ ਦੀਆਂ ਕੁੜੀਆਂ ਜਾਂ ਔਰਤਾਂ ਨੂੰ ਘਟੀਆ ਗੀਤਾਂ ਤੇ ਨਚਾ ਕੇ ਕੀ ਰੱਬ ਨੂੰ ਖੁਸ਼ ਕੀਤਾ ਜਾ ਸਕਦਾ? ਕੀ ਰੱਬ ਲੱਚਰ ਗੀਤਾਂ ਤੇ ਖੁਸ਼ ਹੁੰਦਾ? ਕੀ ਰੱਬ ਔਰਤਾਂ ਦੇ ਭੰਗੜੇ ਨੂੰ, ਗਿੱਧੇ ਨੂੰ ਵੇਖ ਕੇ ਖੁਸ਼ ਹੁੰਦਾ ਆ? ਜਾਂ ਕੀ ਕੋਈ ਵਿਸ਼ਵ ਦਾ ਇਹੋ ਜਿਹਾ ਰੱਬ ਹੈਗਾ, ਇਹੋ ਜਿਹਾ ਧਰਮ ਹੈਗਾ ਜਿੱਥੇ ਔਰਤਾਂ ਨੱਚਦੀਆਂ ਹੋਣ ਤੇ ਰੱਬ ਖੁਸ਼ ਹੁੰਦਾ ਹੋਵੇ? ਫਿਰ ਤੁਹਾਡੇ ਵਰਗੇ ਸੱਜਣ ਕਹਿਣਗੇ ਵੀ ਇੱਦਾਂ ਦਾ ਤਾਂ ਕੋਈ ਧਰਮ ਨਹੀਂ ਹੈਗਾ ਸੰਸਾਰ ਦੇ ਵਿੱਚ, ਕੋਈ ਵੀ ਇੱਦਾਂ ਦਾ ਸਾਨੂੰ ਜਗ੍ਹਾ ਨਹੀਂ ਲੱਭਦੀ ਜਿੱਥੇ ਔਰਤਾਂ ਨੱਚਣ ਤੇ ਰੱਬ ਖੁਸ਼ ਹੋ ਜਾਂਦਾ ਹੋਵੇ। ਜੇ ਸੰਸਾਰ ਵਿੱਚ ਕੋਈ ਨਹੀਂ ਤੇ ਫਿਰ ਅਸੀਂ ਕਿਹੜੇ ਮੂੰਹ ਦੇ ਨਾਲ, ਕਿਹੜੇ ਸੋਚ ਦੇ ਨਾਲ ਕਿਸੇ ਦੇ ਅਗਾੜੀ, ਕਿਸੇ ਪੀਰ ਦੇ ਅਗਾੜੀ ਆਪਾਂ ਕਹਿ ਦਿੰਦੇ ਆਂ ਕਿ ਉੱਥੇ ਔਰਤਾਂ ਨੱਚਣਗੀਆਂ ਘਟੀਆ ਗੀਤਾਂ ਤੇ? ਕਿਉਂਕਿ ਜਦੋਂ ਉੱਥੇ ਗੀਤ ਚੱਲਦੇ ਨੇ, ਉਹਨਾਂ ਦੀਆਂ ਧੁਨ ਜਾਂ ਉਹਨਾਂ ਦੇ ਜਿਹੜੇ ਸ਼ਬਦੀ ਅਰਥ ਹੁੰਦੇ ਨੇ, ਉਹ ਕਿਹੋ ਜਿਹੇ ਹੁੰਦੇ ਨੇ, ਤੁਸੀਂ ਸਭ ਚੰਗੀ ਤਰ੍ਹਾਂ ਜਾਣਦੇ ਹੋ। ਦੂਸਰਾ, ਜਿਹੜਾ ਉਹ ਪੀਰ ਵਾ, ਕਿਉਂਕਿ ਜਿਹੜੇ ਵੀ ਪੀਰ ਨੂੰ ਮੰਨਿਆ ਜਾ ਰਿਹਾ ਤੇ ਉੱਥੇ ਇਹ ਵੀ ਸਵਾਲ ਹੋਣਾ ਚਾਹੀਦਾ ਵੀ ਇਹਦਾ ਮਾਂ ਪਿਓ ਦਾ ਕੀ ਨਾਂ ਸੀ, ਇਹਦਾ ਭੈਣ ਭਰਾਵਾਂ ਦੇ ਕੀ ਨਾਂ ਸੀ, ਇਹ ਕਦੋਂ ਜੰਮਿਆ ਸੀ, ਇਹਨੇ ਕੀ ਸਾਡੇ ਇਲਾਕੇ ਲਈ ਵਧੀਆ ਕੀਤਾ, ਇਹਨੇ ਸਾਡੇ ਪਿੰਡ ਲਈ ਕੀ ਕੀਤਾ, ਇਹਨੇ ਸਾਡੇ ਬਲਾਕ ਲਈ ਚੰਗਾ ਕੀ ਕੀਤਾ, ਇਹਦਾ ਕੌਣ, ਇਹਦੇ ਬਾਕੀ ਪਰਿਵਾਰ ਕਿੱਥੇ ਚਲੇ ਗਏ? ਅਸੀਂ ਕਹੀ ਜਾਂਦੇ ਜੀ ਪੀਰਾਂ ਦਾ ਮੇਲਾ, ਪੀਰਾਂ ਦਾ ਮੇਲਾ, ਉਹ ਕਾਹਦਾ ਮੇਲਾ ਲੱਗੇ ਲਾਉਣ? ਹੁਣ ਇਹਦੋਂ ਅਗਾੜੀ ਵੀ ਸਵਾਲ ਹੋਣਾ ਚਾਹੀਦਾ। ਇਸਲਾਮ ਧਰਮ ਦੇ ਵਿੱਚ ਹਜ਼ਰਤ ਮੁਹੰਮਦ ਸਾਹਿਬ ਤੋਂ ਬਾਅਦ ਕਿਸੇ ਨੂੰ ਪੀਰ ਸ਼ਬਦ ਨਹੀਂ ਵਰਤਿਆ ਜਾਂਦਾ ਹੈਗਾ। ਜਿਹੜਾ ਲੋਕ ਇਸਲਾਮ ਧਰਮ ਦੇ ਮੁਤਾਬਕ ਕੋਈ ਬੰਦਾ ਆਪਣੇ ਆਪ ਨੂੰ ਪੀਰ ਅਖਵਾਉਂਦਾ ਆ, ਤਾਂ ਉਹਨੂੰ ਕਿਹਾ ਜਾਂਦਾ ਕਿ ਉਹ ਰੱਬ ਦਾ ਵਿਰੋਧੀ ਆ, ਯਾਨੀ ਕਿ ਇਸਲਾਮ ਧਰਮ ਦਾ ਵਿਰੋਧੀ ਆ। ਹੁਣ ਇੱਥੇ ਵੀ ਸਵਾਲ ਬਣਦਾ ਕਿ ਜਿਹਨੂੰ ਅਸੀਂ ਪੀਰ ਮੰਨ ਰਹੇ ਆਂ, ਕੀ ਉੱਥੇ ਮੁਸਲਮਾਨ ਆ ਕੇ ਸਿਜਦਾ ਕਰਦੇ ਨੇ? ਕੀ ਮੁਸਲਮਾਨ ਵੀਰ ਉੱਥੇ ਆ ਕੇ ਲੰਗਰ ਪ੍ਰਸ਼ਾਦਾ ਲਾਉਂਦੇ ਨੇ, ਆਪ ਖਾਂਦੇ ਨੇ? ਕੀ ਉਹ ਦੀਵਾ ਜਗਾਉਂਦੇ ਨੇ? ਫਿਰ ਭੈਣ ਭਰਾ ਬਹੁਤ ਸਾਰੇ ਕਹਿਣਗੇ ਜੀ ਮੁਸਲਮਾਨ ਤਾਂ ਉੱਥੇ ਮੱਥਾ ਹੀ ਨਹੀਂ ਟੇਕਦੇ, ਮੁਸਲਮਾਨ ਤਾਂ ਉੱਥੇ ਆਉਂਦੇ ਹੀ ਨਹੀਂ ਆ। ਜੇ ਭਾਈ ਮੁਸਲਮਾਨ ਵੀਰ ਨਹੀਂ ਭੈਣ ਭਰਾ ਆਉਂਦੇ, ਤੇ ਫਿਰ ਅਸੀਂ ਉੱਥੇ ਦਾਣੇ ਲੈਣ ਜਾਂਦੇ ਆਂ? ਜੇ ਸਾਨੂੰ ਕੋਈ ਪੁੱਛ ਲਵੇ ਫਿਰ ਵੀ ਤੁਸੀਂ ਕੀ ਲੈਣ ਜਾਂਦੇ ਹੋ, ਤੁਹਾਡੇ ਨਾਲ ਤਾਂ ਉਹਨਾਂ ਦਾ ਕੋਈ ਮਤਲਬ ਹੀ ਨਹੀਂ। ਕਿਉਂਕਿ ਜਿਸ ਤਰ੍ਹਾਂ ਮਤਲਬ ਕੋਈ ਸਿੱਖ ਵਾ, ਸਿੱਖ ਦੇ ਨਾਵਾਂ ਤੋਂ ਪਤਾ ਲੱਗਦਾ ਕਿ ਉਹ ਸਿੱਖ ਧਰਮ ਦਾ ਬੰਦਾ ਆ। ਜੇ ਕੋਈ ਹਿੰਦੂ ਵੀਰ, ਉਹਦੇ ਹਿੰਦੂ ਦੇ ਨਾਂ ਤੋਂ ਪਤਾ ਲੱਗਦਾ। ਜੇ ਕੋਈ ਇਸਲਾਮ ਵੀਰ ਦਾ, ਉਹਦੇ ਨਾਂ ਤੋਂ ਪਤਾ ਲੱਗਦਾ। ਜਦੋਂ ਇਸਲਾਮ ਵੀਰ ਵਾਲੇ ਕਹਿੰਦੇ ਅਸੀਂ ਇਹਨਾਂ ਨੂੰ ਮੰਨਦੇ ਹੀ ਨਹੀਂ, ਤਾਂ ਫਿਰ ਅਸੀਂ ਕੀ ਲੈਣ ਜਾਂਦੇ ਆਂ? ਸਾਨੂੰ ਵੀ ਤਾਂ ਸਮਝ ਆਉਣੀ ਚਾਹੀਦੀ ਨਾ ਕਿ ਅਸੀਂ ਬਸ ਵੇਖੋ ਵੇਖੀ ਕਰੀ ਜਾਂਦੇ ਆਂ, ਜੋ ਸਾਡੇ ਕੋਲ ਹੁੰਦਾ ਅਸੀਂ ਆਪਣੇ ਤਰੀਕੇ ਨਾਲ ਕਰੀ ਜਾਂਦੇ ਆਂ। ਫਿਰ ਪੂਰਾ ਸਾਲ ਫਿਰ ਉੱਥੇ ਨਹੀਂ ਵੜਦੇ, ਪੂਰਾ ਸਾਲ ਕੋਈ ਉੱਥੇ ਨਹੀਂ ਆਉਂਦਾ ਜਾਂਦਾ। ਕੁਝ ਕੁ ਲੋਕ ਵੀਰਵਾਰ ਕਹਿਣਗੇ ਦੀਵਾ ਜਗਾ ਆਉਂਦੇ ਆਂ। ਹੁਣ ਵੀਰਵਾਰ ਤੇ ਭਾਈ ਦੀਵਾ ਜਗਾਤਾ, ਬਾਕੀ ਜਿਹੜਾ ਸੋਮਵਾਰ, ਮੰਗਲਵਾਰ, ਬੁੱਧਵਾਰ ਆ, ਸ਼ੁੱਕਰਵਾਰ, ਸ਼ਨੀਵਾਰ ਆ ਜਾਂ ਐਤਵਾਰ ਆ, ਉਹਨਾਂ ਦਿਨਾਂ 'ਚ ਫਿਰ ਉੱਥੇ ਕੌਣ ਰੋਸ਼ਨੀ ਕਰਦਾ ਆ?
ہن ایتھے ایہہ وی سوال ہوندا آ، بہت سارے سوال جیہڑے پیدا ہوندے نیں۔ ہن اک پاسے کہندے آ کہ جیہڑے اسلامک شاسک سن، اوہناں نے بہت، مطلب جیہڑے انڈین لوک سن، غیر جیہڑے لوک سن، اوہناں تے بڑے ظلم ڈھائے۔ ایہدا مطلب ہے کہ اوہ جیہڑے ظلم ڈھائے سی، اسیں اوہناں چھتراں توں ڈردے ہی ایہدے کری جاندے آں، یا سانوں اوہی سوچ ایداں دی چلی جاندی آ۔ میں ایہہ نہیں کہندا کہ سارے جیہڑے پیراں دے مطابق، لیکن میں بہت سارے اوہ لوکاں دی گل کردا جیہڑے لوکاں نے من گھڑت بنا دتے نیں، پنڈاں دے پنڈاں چ بنا دتے نیں، ہن سڑکاں دے کنارے تے بنا دتے نیں۔ ہن جدوں سڑکاں چوڑیاں ہوندیاں نیں، سرکاراں سڑکاں تے اوہ جگہ نوں پٹ پٹ کے اوہ ماردی آ، تے فیر اوہناں نوں کیوں نہیں کچھ ہوندا؟ اوہ JCB چلاؤن والے نوں کجھ کیوں نہیں ہوندا؟ فیر سوال کھڑا ایہہ ہوندا آ کہ کتے نہ کتے اسیں وہم بھرم دے شکار ہو چکے آں، اسیں وہمی بھرمی ہو چکے آں۔ ساڈی سوچ نوں جیہڑا وا، مطلب کھنڈا کر دتا گیا۔ اسیں ایہناں جگہ چ ہی خوش آں۔ کوئی کہی جاندا رہندا جی میرے چ ماتا جی آ گئے، کوئی کہندا جی میرے چ کوئی شہید آ گئے، کوئی کہندا جی میرے چ پیر آ گیا۔ جے من لو ایہناں چ ایہہ آ گئے، تے جے اسیں اوس سمیں دی ہسٹری پچھیے، اتہاس پچھیے اوہناں دے کولوں، تاں فیر ایہناں نوں کوئی جواب نہیں آؤندا، فیر ایہناں نوں کوئی سوال دا اتر نہیں دتا جاندا۔ بھئی ایہہ تسیں کردے کی او، تہانوں کیہڑا پتا؟ جے تہاڈے چ من لو کسے چ پیر آ گیا، کسے چ ماتا آ گئی، کسے چ شہید آ گیا، فیر تسیں دسو علاقے چ جیہڑے ناجائز قتل ہوئے نیں یا جیہڑے اوہو جیہے قتل، جیہڑیاں لاشاں دبیاں پئیاں نیں یا کسے دا کتے کجھ وی ہو گیا، اوہ تے تسیں دسدے نہیں۔ بھئی تہاڈے چ پیر آئے دا کی فائدہ؟ تہاڈے چ شہید آئے دا کی فائدہ؟ تہاڈے چ ماتا آئی دا کی فائدہ؟ سر مارن دا کی فائدہ؟ ڈولیاں کھڈاؤن دا کی فائدہ؟ ایہہ سوال جیہڑے نیں ہر اک بھین بھرا نوں کرنے چاہیدے نیں جدوں اوہ ایہو جیہے پیراں دی جگہ تے میلے لاؤن۔ میں سمجھدا کہ پیر کدی ایہو جیہا نہیں کم کردے۔ پیر جیہڑے ہوندے نیں ستکارجوگ ہوندے نیں۔ پیر اوہ لوک کہے جا سکدے نیں جیہڑے رب نوں مندے نیں، جو رب نوں پیار کردے نیں، جو امن شانتی دی گل کر کے گئے نیں، جو منکھتا نوں جوڑن دی گل کر کے گئے نیں، اوہناں نوں اسیں ستکار نال پیر کہہ سکدے آں۔ لیکن جے اوہناں نوں شکتیاں نال کہہ کے جوڑ لئیے، جنہاں بارے سانوں پتا ہی نہیں آ، انگنت ہر پنڈ دے وچ 12-12، 13-13 دے ناں دے پیر رکھے ہوئے نیں۔ اس کر کے ساڈے لوکاں نوں تھوڑا جیہا ایہدے بارے سوچنا چاہیدا۔ ایویں ویکھو ویکھی بس ڈھول وجائی نا چنگی گل نہیں آ۔ کسے دھرم دے وچ کڑیاں نوں نچا کے کوئی پیر خوش نہیں ہوندا، ایہہ سانوں سمجھ لینا چاہیدا۔ جے دھیاں نوں، دھیاں وی ساڈیاں نیں، اوہ جیہڑیاں بھیناں سٹیج تے نچنیاں، اوہ وی ساڈیاں ہی پروار چوں نیں۔ اسیں اوہناں نوں نچا کے، اوہناں نوں ویکھ کے خوش ہوئی جاندے، اوہ سٹیج تے نچی جاندیاں، اوتھے خوش ہوئی جاندیاں، اسیں تھلے ہوئی جاندے۔ ایہدوں علاوہ ساڈے چ بے شرم پنا کی ہو سکدا کہ اپنیاں دھیاں بھیناں نچا کے تے آپ ہی خوش ہوئی جاؤ۔ میں سمجھدا کہ سانوں ایہدے بارے سوچنا چاہیدا۔ جے رب نے سانوں پڑھن دا موقع دتا، جے رب سوہنے نے سانوں چنگے گھر دتے، جے رب سوہنے نے سانوں چنگی عقل دتی، تے سانوں ایہدی ورتوں وی تاں کرنی چاہیدی آ نا۔ جے اسیں نہیں کرنی تے فیر کون کروگا؟ ویکھو ویکھی والے کم چھڈیے تے اپنی سوچ دا آپاں نوں وستھار کرنا چاہیدا۔ میں تہاڈا اپنا principal Bachittar Singh Tarsikka, ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।